ਇਹ ਹੈ ਕਿ ਇਸ ਸਰਕਾਰ ਨੇ, ਸਾਡੇ ਕੋਲੇ 1,02,000 ਮੁਲਾਜ਼ਮ ਸੀ 2000 ਦੇ ਵਿੱਚ। ਅੱਜ ਅਸੀਂ ਸਿਸਟਮ ਤਿੰਨ ਗੁਣਾ ਵੱਧ ਗਿਆ, ਕਨੈਕਸ਼ਨ ਤਿੰਨ ਗੁਣਾ ਵੱਧ ਗਏ। ਅਸੀਂ ਉਹੀ 30,000 ਮੁਲਾਜ਼ਮ ਨਾਲ ਕੰਮ ਚਲਾਉਂਦੇ ਆ ਤੇ ਕੰਮ ਚੱਲੂਗਾ ਕਿੱਥੋਂ? ਆਪਾਂ ਇਸੇ ਤਰ੍ਹਾਂ ਹੀ ਇਸ ਲੜਾਈ ਨੂੰ ਅੱਗੇ ਲੈ ਕੇ ਜਾਣਾ, ਨਾ ਇਹ ਬਿਜਲੀ ਬਿੱਲ ਪਾਸ ਹੋਣ ਦੇਣਾ, ਨਾ ਪੰਜਾਬ ਦੀਆਂ ਜਿਹੜੀਆਂ ਇਹ ਜ਼ਮੀਨਾਂ ਨੇ ਸਰਕਾਰੀ ਅਦਾਰਿਆਂ ਦੀਆਂ, ਉਹ ਜਿਹੜੀਆਂ ਇਹਨਾਂ ਨੂੰ ਦੇਣੀਆਂ ਨੇ। ਔਰ ਦੂਜੀ ਗੱਲ, ਇੱਕ ਬਿਜਲੀ ਬੋਰਡ ਦੇ ਮੁਲਾਜ਼ਮ ਨੇ ਜਿਨ੍ਹਾਂ ਨੇ ਇਸ ਭੰਡ ਨੂੰ ਦੱਸਿਆ, ਇਹਨੇ ਪਟਵਾਰੀ ਫੜ ਲਏ, ਸਾਰੇ ਕਰ ਲਏ, ਪਰ ਇੱਕ ਬਿਜਲੀ ਬੋਰਡ ਸੀਗਾ ਜਿਹਦੇ ਨਾਲ ਇਹ ਪੰਗਾ ਲੈਣ ਤੋਂ ਡਰਦਾ ਹੈ। ਤੇ ਸਾਡੇ ਨਾਲ ਹੁਣ ਕਿਸਾਨ ਮਜ਼ਦੂਰ ਜਥੇਬੰਦੀਆਂ ਪੰਜਾਬ ਦੇ ਅੰਦਰ ਲੋਕ ਜੁੜ ਗਏ ਨੇ। ਹੁਣ ਅਸੀਂ ਡਰਦੇ ਨਹੀਂ, ਇਹਦਾ ਜਲੂਸ ਕੱਢ ਕੇ ਹਟਾਂਗੇ। ਪੰਜਾਬ ਸਰਕਾਰ ਹਾਏ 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 ਹਾਏ, ਸੁੱਕੀ ਪਿੱਟੀ ਚੱਕ ਦਿਆਂਗੇ, ਰੱਖ ਦੇਵਾਂਗੇ। ਬੰਦ ਬੰਦੀ ਕਰਦਾ ਕੀ? ਬਹੁਤ ਬਹੁਤ ਧੰਨਵਾਦ।
ਮੇਰੀ ਬੇਨਤੀ ਆ ਸਰਦਾਰ ਜਸਵੀਰ ਸਿੰਘ ਆਲੂ ਨੂੰ, ਪ੍ਰਧਾਨ ਸਬਸਟੇਸ਼ਨ ਗ੍ਰਿਡ ਯੂਨੀਅਨ ਪੰਜਾਬ, ਸਰਦਾਰ ਜਸਵੀਰ ਸਿੰਘ ਆਲੂ ਜੀ। ਉਹਨਾਂ ਤੋਂ ਬਾਅਦ ਸਰਦਾਰ ਗੁਰਮੀਤ ਸਿੰਘ ਪਸੌਰ, ਪ੍ਰਧਾਨ ਆਈਕੇ। ਪੰਜਾਬ ਸਰਕਾਰ ਮੁਰਦਾਬਾਦ! ਦੋਨੋਂ ਬਾਹਾਂ ਖੜੀਆਂ ਕਰਕੇ ਨਾਅਰੇ ਮਾਰਦੇ ਆ। ਪੰਜਾਬ ਸਰਕਾਰ ਹਾਏ ਹਾਏ! ਲੋਕੇ ਲੋਕ ਜਿੰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਹੁਣ ਬੇਨਤੀ ਹੈ ਜਸਵੀਰ ਸਿੰਘ ਆਲੂ ਜੀ, ਉਹਨਾਂ ਤੋਂ ਬਾਅਦ ਗੁਰਵਿੰਦਰ ਸਿੰਘ ਪਸੌਰ ਜੀ, ਉਹ ਤਿਆਰ ਨੇ।
ਪੰਜਾਬ ਦੇ ਸਤਿਕਾਰਯੋਗ ਕਿਸਾਨ, ਮਜ਼ਦੂਰ ਅਤੇ ਬਿਜਲੀ ਮੁਲਾਜ਼ਮ ਜਥੇਬੰਦੀਆਂ ਦੇ ਆਗੂ ਅਤੇ ਵਰਕਰ ਸਾਹਿਬਾਨ, ਗੁਰੂ ਫਤਿਹ ਦੀ ਸਾਂਝ ਪਾਓ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਬੁਲਾਰੇ ਬਹੁਤ ਕੁਝ ਦੱਸ ਗਏ ਨੇ। ਅੱਜ ਆਪਾਂ ਕਿਸ ਪਰਪਸ ਲਈ ਇੱਥੇ ਇਕੱਠੇ ਹੋਏ ਆ? ਸਾਥੀਓ, ਆਪਾਂ ਸਾਰੇ ਜਾਣਦੇ ਆ ਕਿ ਇਹ ਜਿਹੜੀ ਸਰਕਾਰ ਸੀ, ਇਹਨੂੰ ਬੜੇ ਚਾਵਾਂ ਦੇ ਨਾਲ ਲੋਕ, ਮੁਲਾਜ਼ਮ, ਕਿਸਾਨ, ਮਜ਼ਦੂਰ ਲੈ ਕੇ ਆਏ, ਕਿਉਂਕਿ ਪਹਿਲੀਆਂ ਸਰਕਾਰਾਂ ਤੋਂ ਜਿਨ੍ਹਾਂ ਨੇ ਵਾਰੀ ਬੰਨ੍ਹੀ ਹੋਈ ਸੀ, ਉਹਨਾਂ ਤੋਂ ਸਾਰੇ ਹੀ ਆਪਾਂ ਅੱਕ ਚੁੱਕੇ ਸੀ। ਆਪਣੇ ਕੋਲੇ ਇੱਕੋ ਇੱਕ ਆਸ ਸੀ ਕਿ ਜੇ ਕੋਈ ਨਵਾਂ, ਕਿਉਂਕਿ ਇਹਨਾਂ ਦੇ ਜਿਹੜੇ ਚੋਣ ਮੈਨੀਫੈਸਟੋ ਸੀ ਜਾਂ ਹੋਰ ਇਹ ਆਮ ਲੋਕਾਂ ਦੀਆਂ ਗੱਲਾਂ ਕਰਦੇ ਸੀ, ਉਸ ਕਰਕੇ ਇਹਨਾਂ ਨੇ ਲੋਕਾਂ ਨੂੰ ਭੁਲੇਖੇ ਵਿੱਚ ਰੱਖ ਕੇ ਇੱਕ ਜਿਹੜੀ ਸਰਕਾਰ ਸੀ ਉਹ ਲੈ ਕੇ ਆਂਦੀ।
ਇਸ ਸਰਕਾਰ ਵੱਲੋਂ ਜੋ ਵੀ ਵਾਅਦੇ ਕੀਤੇ ਗਏ, ਇਹ ਨੌਕਰੀਆਂ ਦੇਣ ਦੀ ਗੱਲ ਕਰਦੇ ਆ। ਸਾਥੀਓ, ਮੈਂ ਦੱਸ ਦੇਵਾਂ ਕਿ ਜਿੰਨੀਆਂ ਵੀ ਇਹਨਾਂ ਨੇ ਨੌਕਰੀਆਂ ਦਿੱਤੀਆਂ ਨੇ, ਇਹਨਾਂ ਨੇ ਬੋਰਡ ਦੀਆਂ ਨੇ ਜਾਂ ਹੋਰ ਅਦਾਰਿਆਂ ਦੀਆਂ ਨੇ। ਆ ਪਿੱਛੇ ਪਰਸੋਂ 29 ਤਰੀਕ ਨੂੰ ਇੱਥੇ ਆਏ ਲਾਮ ਲਸ਼ਕਰ ਲੈ ਕੇ ਸਾਡੇ ਮੁੱਖ ਮੰਤਰੀ ਸਾਹਿਬ, ਇੱਥੇ ਜਿਹੜਾ ਟਰਾਂਸਪੋਰਟ ਦਫ਼ਤਰ ਆ, ਉਹ ਈਟੀਓ ਦਫ਼ਤਰ ਨੂੰ ਜਿੰਦਾ ਲਾ ਗਏ ਤੇ ਨਾਲ ਹੀ ਕੇਜਰੀਵਾਲ ਸਾਹਿਬ ਐਲਾਨ ਕਰਦੇ ਆ ਕਿ ਸਾਰੇ ਅਦਾਰਿਆਂ ਨੂੰ ਅਸੀਂ ਵਾਰੋ ਵਾਰੀ ਤਾਲੇ ਲਗਾਵਾਂਗੇ। ਦੇਖੋ, ਇਹਨਾਂ ਦੀ ਕਿੰਨੀ ਵਧੀਆ ਸੋਚ ਆ। ਗੱਲਾਂ ਕਰਦੇ ਸੀ ਕਿ ਅਸੀਂ ਰੋਜ਼ਗਾਰ ਦੇ ਮੌਕੇ ਪੈਦਾ ਕਰਾਂਗੇ, ਅਸੀਂ ਵਿਦੇਸ਼ਾਂ ਜਾਣ ਤੋਂ ਜਿਹੜਾ ਰੁਝਾਨ ਆ ਸਾਡੇ ਬੱਚਿਆਂ ਦਾ, ਉਹਨੂੰ ਅਸੀਂ ਬੰਦ ਕਰ ਦਿਆਂਗੇ। ਵਿਦੇਸ਼ਾਂ ਤੋਂ ਆ ਕੇ ਜਿਹੜੇ ਗੋਰੇ ਅੰਗਰੇਜ਼ ਨੇ, ਉਹ ਪੰਜਾਬ ਦੇ ਵਿੱਚ ਆ ਕੇ ਕਾਰੋਬਾਰ ਸ਼ੁਰੂ ਕਰਨਗੇ, ਨੌਕਰੀਆਂ ਕਰਨਗੇ। ਸੋ ਇਹਨਾਂ ਦੇ ਸਾਰੇ ਜਿਹੜੇ ਦਾਅਵੇ ਸੀ, ਉਹ ਠੁੱਸ ਹੋਏ ਨੇ। ਤੁਸੀਂ ਇੱਕ ਗੱਲ ਦਾ ਸਾਥੀ ਜੀ ਅੱਜ ਦਿਖਾਤਾ, ਸਾਡੇ ਕਿਸਾਨ ਭਰਾਵਾਂ ਨੇ, ਮਜ਼ਦੂਰ ਜਥੇਬੰਦੀਆਂ ਨੇ ਤੇ ਮੁਲਾਜ਼ਮਾਂ ਦੇ ਏਕੇ ਨੇ ਕਿ ਜਿਹੜੀ ਸਰਕਾਰ ਆ, ਇਹ ਸੋਚ ਲਵੇ, ਇਹ ਲੋਕਾਂ ਦੇ ਜਿਹੜਾ ਰੋਹ ਆ, ਉਸ ਦਾ ਵਿਰੋਧ ਆ, ਉਹਦੇ ਮੂਹਰੇ ਨਹੀਂ ਅੜਕ ਸਕੇਗੀ, ਕਿਉਂਕਿ ਸਾਥੀਓ, ਜਿਹੜੇ ਲੋਕ ਨੇ, ਇਹ ਸਰਕਾਰਾਂ ਬਣਾਉਣ ਜਾਣਦੇ ਆ ਤੇ ਸਰਕਾਰਾਂ ਨੂੰ ਇਹ ਲਾਹੁਣ ਵੀ ਜਾਣਦੇ ਆ। ਸੋ ਅਸੀਂ ਸਾਰੇ ਹੀ ਜਿੱਥੇ ਸਾਡੇ ਮੁਲਾਜ਼ਮ ਜਥੇਬੰਦੀਆਂ ਦੇ ਹੱਕ 'ਚ ਖੜੇ ਕਿਸਾਨ ਮਜ਼ਦੂਰ ਜਿਹੜੇ ਧੜੇ ਨੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਕਿਸੇ ਵੀ ਹੱਦ ਤੱਕ ਇਸ ਲੜਾਈ ਨੂੰ ਲੈ ਕੇ ਜਾਣਾ ਪਵੇ, ਕਿਉਂਕਿ ਅੱਜ ਤੁਹਾਡੇ ਏਕੇ ਨੇ ਸਾਬਤ ਕਰ ਦਿੱਤਾ ਕਿ ਅਸੀਂ ਇੱਥੇ ਰੁਕਣ ਵਾਲੇ ਨਹੀਂ। ਜਿੰਨਾ ਚਿਰ ਇਹ ਜਿਹੜੇ ਕਿਸਾਨ ਮਾਰੂ, ਮਜ਼ਦੂਰ ਅਤੇ ਮੁਲਾਜ਼ਮ ਮਾਰੂ ਜਿਹੜੀਆਂ ਨੀਤੀਆਂ ਇਹ ਕੇਂਦਰ ਦੇ ਨਾਲ ਮਿਲ ਕੇ ਲੈ ਕੇ ਆਏ ਨੇ, ਉਹਨਾਂ ਤੋਂ ਪਿਛਾਂਹ ਨਹੀਂ ਹਟਦੇ। ਇਹ ਜਿਹੜਾ ਸੰਘਰਸ਼ ਆ, ਇਹ ਲਗਾਤਾਰ ਜਾਰੀ ਰਹੂਗਾ। ਸੈਕਟਰੀ ਸਾਹਿਬ, 5 ਮਿੰਟ ਹੋਏ ਨਹੀਂ ਸੀਗੇ, ਚਲੋ ਮੈਂ ਇੱਕ ਦੋ ਗੱਲਾਂ ਹੋਰ ਕਰਨੀਆਂ ਸੀ। ਤੇ ਸਾਥੀਓ, ਜਦੋਂ ਕਿਤੇ ਆਪਾਂ ਕੋਈ ਆਪਣਾ ਪਲਾਨ ਕਰਨਾ ਹੋਵੇ, ਕਈ ਆਮ ਤੌਰ ਤੇ ਹੁੰਦਾ ਵੀ ਯਾਰ ਇੱਥੇ ਆਪਣਾ ਬੱਚੇ ਵਿਦੇਸ਼ ਚਲੇ ਗਏ ਇੱਕ ਪੀੜ੍ਹੀ, ਅਗਲੀ ਪੀੜ੍ਹੀ ਕੀ ਕਰਦੀ ਆ? ਹੁਣ ਪਿੱਛੋਂ ਸਾਰਾ ਕੁਝ ਵੇਚ ਵੱਟ ਕੇ ਕਹਿੰਦੇ ਆ ਵੀ ਚਲੋ ਯਾਰ ਬੱਚਿਆਂ ਨੇ ਤਾਂ ਇੱਧਰ ਆਉਣਾ ਨਹੀਂ, ਆਪਾਂ ਉੱਥੇ ਸੈਟਲ ਹੋ ਜਾਂਦੇ ਆ, ਆਪਾਂ ਸਾਰਾ ਕੁਝ ਵੇਚ ਵੱਟ ਕੇ ਉੱਧਰ ਜਾਂਦੇ ਆ। ਸੇਮ ਇਸ ਤਰਜ਼ ਤੇ ਜਿਹੜੀ ਇਹ ਸਰਕਾਰ ਆ, ਇਹਨਾਂ ਨੂੰ ਪਤਾ ਵੀ ਸਾਡਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਕੀ ਹਸ਼ਰ ਹੋਣਾ। ਸੋ ਇਹਨਾਂ ਨੇ ਜਿਹੜੀਆਂ ਸਰਕਾਰੀ ਜਾਇਦਾਦਾਂ ਨੇ, ਉਹਨਾਂ ਤੇ ਅੱਖ ਰੱਖੀ ਆ, ਉਹਨਾਂ ਨੂੰ ਵੇਚ ਕੇ ਇਹ ਆਪਣੀਆਂ ਪ੍ਰਾਪਰਟੀਆਂ, ਆਪਣੀਆਂ ਜੇਬਾਂ ਭਰ ਕੇ ਬਾਹਰ ਜਾ ਕੇ ਵਿਦੇਸ਼ਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਸੈਟਲ ਕਰਨਾ ਚਾਹੁੰਦੇ ਨੇ। ਸੋ ਜ਼ਿਆਦਾ ਸਮਾਂ ਹੋ ਗਿਆ, ਇਸ ਲਈ ਮਾਫੀ ਚਾਹਾਂਗਾ ਸੈਕਟਰੀ ਸਾਹਿਬ ਤੋਂ ਵੀ ਤੇ ਸਾਰੇ ਹੀ ਸਾਥੀ ਆ ਜਿਹੜੇ, ਉਹਨਾਂ ਦਾ ਇੱਕ ਵਾਰ ਧੰਨਵਾਦ। ਦੋ ਨਾਅਰੇ ਲਾ ਕੇ ਆਪਣੀ ਥਾਂ ਲਵਾਂਗਾ। ਮੁਲਾਜ਼ਮ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਅਤੇ ਕੇਂਦਰ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੰਨਵਾਦ ਸਰ।
ਮੇਰੀ ਬੇਨਤੀ ਆ ਦਵਿੰਦਰ ਸਿੰਘ ਪਸੌੜ ਤੋਂ ਪਹਿਲਾਂ ਵੀ ਜਿਹੜੇ ਮੇਰੇ ਦੋਸਤ ਮੁਲਾਜ਼ਮ ਇੱਧਰ ਉੱਧਰ ਖੜੇ ਆ ਨਾ, ਉਹ ਬੈਠਣ ਦੀ ਕਿਰਪਾਲਤਾ ਕਰਨ, ਮੇਰੀ ਬੇਨਤੀ ਆ, ਜ਼ਰੂਰ ਬੈਠਣ ਦੀ ਕਿਰਪਾਲਤਾ ਕਰੀਏ। ਹੁਣ ਦਵਿੰਦਰ ਸਿੰਘ ਪਸੌੜ ਜੀ, ਸੂਬਾ ਪ੍ਰਧਾਨ ਆਈਟੀਆਈ, ਉਹਨਾਂ ਤੋਂ ਬਾਅਦ ਸਿੰਘ ਮੋਤਲਾ ਜੀ, ਸੂਬਾ ਆਗੂ, ਉਹ ਤਿਆਰ ਰਹਿਣਗੇ।
ਅੱਜ ਲੁਧਿਆਣੇ ਦੀ ਧਰਤੀ ਤੇ ਉਸ ਗੂੰਗੀ ਬੋਲੀ ਸਰਕਾਰ ਤੇ ਮੰਤਰੀ ਦਾ ਪਿੱਟ ਸਿਆਪਾ ਕਰਨ ਵਾਲੇ ਜਾਗਦੀ ਜ਼ਮੀਰ ਵਾਲੇ ਲੋਕੋ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਰੰਗ ਬਰੰਗੇ ਝੰਡੇ, ਚਾਹੇ ਉਹ ਮੁਲਾਜ਼ਮਾਂ ਦੇ ਹੋਣ, ਚਾਹੇ ਕਿਸਾਨ ਜਥੇਬੰਦੀਆਂ ਦੇ ਹੋਣ, ਚਾਹੇ ਮਜ਼ਦੂਰ ਜਥੇਬੰਦੀਆਂ ਦੇ ਹੋਣ, ਚਾਹੇ ਵਿਦਿਆਰਥੀ ਜਥੇਬੰਦੀਆਂ ਦੇ ਹੋਣ, ਇਹ ਉਹ ਸਰਕਾਰ ਨੂੰ ਚੇਤਾਵਨੀ ਦੇ ਰਹੇ ਅੱਜ ਲੁਧਿਆਣੇ ਦੀ ਧਰਤੀ ਤੋਂ ਕਿ ਤੁਸੀਂ ਬਹੁਤ ਮਨਮਾਨੀਆਂ ਕਰ ਲਈਆਂ। ਇਹ ਉਹ ਲੋਕ ਹੈ ਜਿਹੜੇ ਲੜ ਕੇ, ਕੁਰਬਾਨੀਆਂ ਕਰਕੇ ਪੰਜਾਬ ਦੀ ਇੱਕ ਇੱਕ ਪ੍ਰਾਪਰਟੀ, ਇੱਕ ਇੱਕ ਚੀਜ਼, ਇੱਕ ਇੱਕ ਹੱਕ ਨੂੰ ਬਚਾਉਣ ਜਾਣਦੇ ਆ। ਔਰ ਮੈਂ ਖਾਸ ਕਰਕੇ ਧੰਨਵਾਦ ਕਰਦਾ, ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਿਜਲੀ ਕਰਮਾ ਲਲਕਾਰ ਦਾ! ਮਜ਼ਦੂਰ ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਿਜਲੀ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਥੀਓ, ਬਹਿ ਜਾਓ। ਬਹੁਤ ਬੜੇ ਬੜੇ ਕਾਫਲਿਆਂ ਦੇ ਵਿੱਚ ਤੁਸੀਂ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਮੈਂ ਖਾਸ ਕਰਕੇ ਧੰਨਵਾਦ ਕਰਦਾ ਸਾਡੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਤੇ ਉਹਨਾਂ ਦੇ ਸਮੁੱਚੇ ਮੈਂਬਰਸ਼ਿਪ ਦਾ, ਕਿਉਂਕਿ ਪਿਛਲੇ ਦਿਨੀਂ ਅਸੀਂ ਇਹਨਾਂ ਤੱਕ ਪਹੁੰਚ ਕੀਤੀ, ਪਰ ਇਹ ਸਾਡੇ ਤੋਂ ਵੱਧ ਫਿਕਰਮੰਦ ਸੀ ਇਸ ਬਿੱਲ ਬਾਰੇ। ਜਦੋਂ ਜਿਹੜਾ ਇਹ ਬਿਜਲੀ ਬਿੱਲ ਐਕਟ ਹੈ ਨਾ 2025, ਇਹ ਘਰ ਘਰ ਦੇ ਚੁੱਲ੍ਹੇ ਦੀ ਅੱਗ ਬੁਝਾਉਣ ਤੱਕ ਜਾਊਗਾ। ਔਰ ਤੁਸੀਂ ਸਾਡੇ ਤੋਂ ਵੱਧ ਜਾਣਦੇ ਹੋ, ਤੁਸੀਂ ਸਾਡੇ ਤੋਂ ਸੀਨੀਅਰ ਹੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ। ਕਿਰਪਾ ਕਰਕੇ ਇੱਕ ਦੋ ਮੰਗਾਂ ਜਿਹੜੀਆਂ ਸਾਂਝੀਆਂ ਨੇ, ਪੰਜਾਬ ਦੇ ਆਵਾਮ ਦੀਆਂ ਨੇ, ਪੰਜਾਬ ਦੇ ਘਰ ਘਰ ਦੀ ਮੰਗ ਹੈ, ਉਹਦੇ ਲਈ ਆਪਾਂ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਵਿਦਿਆਰਥੀ ਜੇਕਰ ਇੱਕ ਹੋ ਕੇ ਲੜੇ, ਕਿੰਨੀ ਹੋਊਗੀ। ਇਸ ਆਸ ਦੇ ਵਿੱਚ ਮੈਂ ਤੁਹਾਡੇ ਸਾਰਿਆਂ ਤੋਂ ਦੋ ਕੁ ਨਾਅਰੇ ਲਵਾਉਂਗਾ, ਬਾਹਾਂ ਖੜੀਆਂ ਕਰਕੇ ਨਾਅਰੇ ਮਾਰਿਓ, ਤਾਂ ਜੋ ਕਿ ਜਿਹੜੇ ਵਿੱਚ ਬੈਠੇ ਆ ਉਹਨਾਂ ਨੂੰ ਪਤਾ ਲੱਗ ਜੇ ਕਿ ਲੁਧਿਆਣੇ ਦੇ ਵਿੱਚ ਔਰ ਪੰਜਾਬ ਦੇ ਥਾਂ ਥਾਂ ਤੇ
ਜਿਹੜੀਆਂ ਬਿਜਲੀ ਬੋਰਡ ਦੀਆਂ ਬਹੁਤ ਮਹਿੰਗੀਆਂ ਜਾਇਦਾਦਾਂ ਨੇ, ਉਹਨੂੰ ਵੇਚਿਆ ਜਾ ਰਿਹਾ ਹੈ ਤੇ ਬਿਜਲੀ ਟੋਟਲੀ ਪ੍ਰਾਈਵੇਟ ਹੱਥਾਂ ਦੇ ਵਿੱਚ ਦਿੱਤੀ ਜਾ ਰਹੀ ਹੈ। ਉਹ ਗੁੰਡੇ ਰੱਖ ਕੇ ਤੁਹਾਡੇ ਤੋਂ ਬਿੱਲ ਭਰਾਇਆ ਕਰਨਗੇ, ਗੁੰਡੇ ਰੱਖ ਕੇ ਤੁਹਾਡੇ ਘਰਾਂ ਦੇ ਮੀਟਰ ਪੱਟਿਆ ਕਰਨਗੇ। ਉਹ ਹਾਲਾਤ ਤੇ ਲਵਾਉਣਾ, ਉਹ ਨਾਅਰੇ ਦਾ ਜਵਾਬ ਉਸ ਜੋਸ਼ ਦੇ ਨਾਲ ਝੰਡੇ ਉੱਚੇ ਕਰਕੇ ਦਿਓ, ਤਾਂ ਜੋ ਕਿ ਇਸ ਭੰਡ ਮੁੱਖ ਮੰਤਰੀ, ਬਿਜਲੀ ਮੰਤਰੀ, ਇਹਨਾਂ ਨੂੰ ਪਤਾ ਲੱਗ ਜੇ ਕਿ ਕਿੱਦਾਂ ਕਿਸੇ ਜ਼ਬਰ ਜਾਂ ਜਬਰ ਜ਼ੁਲਮ ਦੇ ਖਿਲਾਫ ਇਹ ਪੰਜਾਬ ਦੇ ਲੋਕ ਲਾਮਬੰਦ ਨੇ। ਪੰਜਾਬ ਸਰਕਾਰ ਮੁਰਦਾਬਾਦ! ਮੁੱਖ ਮੰਤਰੀ ਮੁਰਦਾਬਾਦ! ਭੰਡ ਮੁੱਖ ਮੰਤਰੀ ਮੁਰਦਾਬਾਦ!